ਮੈਂ ਸਾਰੇ ਇਲਾਕਾ ਵਾਸੀਆਂ, ਸਾਰੇ ਦੇਸ਼ ਨੂੰ ਵਧਾਈ ਦਿੰਦੀ ਹਾਂ ਕਿ ਚੰਨੀ ਸਾਹਿਬ ਦੀ ਜਿੱਤ ਹੋ ਗਈ ਆ ਤੇ ਉਹਨਾਂ ਲੀਡਰਾਂ ਦੇ ਅੱਜ ਮੂੰਹ ਤੇ ਜੁੱਤੀ ਵੱਜੀ ਆ, ਜਿਨ੍ਹਾਂ ਲੀਡਰਾਂ ਨੇ ਕਿਹਾ ਸੀ ਕਿ ਚੰਨੀ ਸਾਹਿਬ ਸਾਡੇ ਸਿਰ ਤੇ ਬਿਠਾ ਦਿੱਤੇ ਜੁੱਤੀ ਬਣਾ ਕੇ। ਅੱਜ ਜਨਤਾ ਨੇ ਉਹਨਾਂ ਨੂੰ ਤਾਜ ਬਣਾ ਲਿਆ ਆਪਣੇ ਸਿਰ ਦਾ। ਬਹੁਤ ਬਹੁਤ ਧੰਨਵਾਦ ਕਰਦੀ ਉਹਨਾਂ ਜਨਤਾ ਦੀ, ਜਿਨ੍ਹਾਂ ਨੇ ਆਪਣੇ ਸਿਰ ਦਾ ਤਾਜ ਚੰਨੀ ਸਾਹਿਬ ਨੂੰ ਬਣਾ ਕੇ ਉਹਨਾਂ ਨੂੰ ਵਧਾਈ ਦਾ ਪਾਤਰ ਬਣਾਇਆ। ਸਵਾਗਤ ਕਰਦੀ, ਵਧਾਈ ਦਿੰਦੀ ਉਸ ਚੈਨਲ ਨੂੰ, kranti TV ਦਾ, ਤੇ ਉਹਨਾਂ ਨੂੰ ਵੀ ਵਧਾਈ ਦਿੰਦੀ, ਧੰਨਵਾਦ ਕਰਦੀ ਹਾਂ। ਉਹਨਾਂ ਨੇ ਇੱਥੇ ਆ ਕੇ ਸਾਡੇ ਜਿੱਤ ਵਿੱਚ ਸ਼ਾਮਲ ਹੋਏ ਆ ਤੇ ਮੈਂ ਬਹੁਤ ਬਹੁਤ ਤਹਿ ਦਿਲੋਂ ਵਧਾਈ ਦਿੰਦੀ ਉਹਨਾਂ ਵੋਟਰਾਂ ਸਪੋਰਟਰਾਂ ਨੂੰ। ਜੈ ਗੁਰਦੇਵ, ਧੰਨ ਗੁਰਦੇਵ।
ਇੱਕ ਸਾਥੀਓ, ਮੈਂ ਬਹੁਤ ਹੀ ਤੁਹਾਡੇ ਨਾਲ ਗੱਲ ਸ਼ੇਅਰ ਕਰਨਾ ਚਾਹਨਾ। ਇੱਕ ਕਾਂਗਰਸ ਦੀ ਝੂਠ, ਕਾਂਗਰਸ ਦੀ ਝੂਠ, ਜਿਹਨੇ ਸਾਰੀ ਉਮਰ, ਜਿਹਨੇ ਟੱਬਰ ਨੇ ਕਾਂਗਰਸ ਨੂੰ ਭੋਗਿਆ, ਸੁਨੀਲ ਜਾਖੜ, ਜਿਹੜਾ ਕਿ ਉਹਨਾਂ ਦਾ ਅੱਜ ਪ੍ਰਧਾਨ ਬਣਿਆ ਹੈ ਬੀਜੇਪੀ ਦਾ, ਜਲੰਧਰ ਪੰਜਾਬ ਬੀਜੇਪੀ ਦਾ, ਅੱਜ ਉਹਨੇ ਜਿੰਨੇ ਸਾਡੇ ਚਰਨਜੀਤ ਸਿੰਘ ਚੰਨੀ, ਜਿਨ੍ਹਾਂ ਨੂੰ ਕਿਹਾ ਸੀ ਇੱਕ ਪੈਰ ਦੀ ਜੁੱਤੀ ਹੈ, ਅਤੇ ਦੂਸਰਾ ਭਗਵੰਤ ਸਿੰਘ ਮਾਨ, ਜਿਹੜਾ ਸਾਡੇ ਕੋਟਲੀ ਸਾਹਿਬ ਨੂੰ ਜਿਨ੍ਹਾਂ ਨੇ ਕਿਹਾ ਸੀ ਇਹਨੂੰ ਮਿਰਗੀ ਦਾ ਦੌਰਾ ਪੈ ਗਿਆ, ਇਹਨੂੰ ਜੁੱਤੀ ਸੰਘਾਓ, ਅੱਜ ਇਹ ਦੋਨੋਂ, ਇੱਕ ਸੁਨੀਲ ਜਾਖੜ ਅਤੇ ਦੂਸਰਾ ਭਗਵੰਤ ਮਾਨ ਦੇ ਮੂੰਹ ਦੇ ਉੱਪਰ ਜੁੱਤੀ ਵੱਜੀ ਹੈ। ਇਹ ਜੁੱਤੀ ਇੰਨੀ ਕੁ ਜ਼ਿਆਦਾ ਜ਼ੋਰ ਨਾਲ ਵੱਜੀ ਹੈ, ਮੈਨੂੰ ਲੱਗਦਾ ਕਿ ਵੀ ਉਹ ਘਰੋਂ ਨਾ ਨਿਕਲਣ ਦੇ ਨਾਲ ਲਾਇਕ ਰਹਿ ਗਏ ਨੇ। ਜਾਖੜ ਉਹ ਕੁਆਲਿਟੀ ਹੈ ਜਿਹਨੇ ਸਾਰੀ ਉਮਰ ਹੀ ਕਾਂਗਰਸ ਨੂੰ ਭੋਗਿਆ ਅਤੇ ਜਾਂਦੇ ਹੋਏ ਜਿਹੜਾ ਉਹਨੇ ਇੰਨਾ ਮਾੜਾ ਸ਼ਬਦ ਸਾਡੀ ਬਰਾਦਰੀ ਬਾਰੇ ਕਿਹਾ। ਜੁੱਤੀ ਸੱਜਣੋ ਤਿੰਨ ਤਰ੍ਹਾਂ ਦੀ ਹੁੰਦੀ ਹੈ, ਮੈਂ ਹਿਸਾਬ ਲਾਇਆ। ਇੱਕ ਜੁੱਤੀ ਉਹ ਜਿਹੜੀ ਪੈਰ 'ਚ ਲੂਜ ਹੁੰਦੀ ਹੈ, ਉਹ ਜੁੱਤੀ ਜਿਹੜੀ ਤੁਹਾਨੂੰ ਤੁਰਨ ਨਹੀਂ ਦਿੰਦੀ, ਲੱਤ ਲੱਦੀ ਕੜੀ ਮੁੜੀ। ਇੱਕ ਉਹ ਜੁੱਤੀ ਜਿਹੜੀ ਕਿ ਤੁਹਾਡੇ ਪੈਰ ਨੂੰ ਲੱਗਦੀ ਹੈ, ਜਿਹੜੀ ਕਿ ਤੁਹਾਡੇ ਪੈਰ ਵੀ ਛਿੱਲ ਦਿੰਦੀ ਹੈ। ਪਰ ਇੱਕ ਉਹ ਜੁੱਤੀ ਹੈ ਚਰਨਜੀਤ ਚੰਨੀ ਨੇ, ਜਿਹੜੀ ਗੁਰੂ ਰਵਿਦਾਸ ਮਹਾਰਾਜ ਨੇ ਆਪਣੇ ਹੱਥ ਕਮਲਾਂ ਨਾਲ ਬਣਾਈ ਸੀ। ਉਹ ਜੁੱਤੀ ਜਿਹੜੀ ਰਵਿਦਾਸ ਮਹਾਰਾਜ ਨੇ ਆਪਣੇ ਪੂਰੇ ਸਿਮਰਨ ਨਾਲ ਬਣਾਈ ਸੀ, ਉਹ ਅੱਜ ਉਹ ਸੁਨੀਲ ਜਾਖੜ ਦੇ ਸਿਰ ਦੇ ਉੱਪਰ ਵੱਜੀ ਹੈ। ਅਸੀਂ ਬਹੁਤ ਬਹੁਤ ਇਸ ਗੱਲ ਦੇ ਸ਼ੁਕਰਗੁਜ਼ਾਰ ਹਾਂ ਭਈ ਜਿਹੜੀ ਅੱਜ ਸਾਡੀ ਲੀਡ, ਮੈਨੂੰ ਲੱਗਦਾ ਪੰਜਾਬ 'ਚ ਸਾਰਿਆਂ ਨਾਲੋਂ ਵੱਡੀ ਲੀਡ ਸਰਦਾਰ ਚਰਨਜੀਤ ਚੰਨੀ ਦੀ ਹੋਏਗੀ ਔਰ ਉਸ ਤੋਂ ਵੱਡੀ, ਸਾਰਿਆਂ ਨਾਲੋਂ ਵੱਡੀ ਸਾਡੀ ਜਿੱਤ ਵੈਸਟ ਹਲਕੇ ਦੇ ਵਿੱਚੋਂ ਚਰਨਜੀਤ ਸਿੰਘ ਚੰਨੀ ਸਾਰਿਆਂ ਨਾਲੋਂ ਵੱਡੀ ਲੀਡ ਲੈ ਕੇ ਜਲੰਧਰ ਵਿੱਚੋਂ ਜਾ ਰਹੇ ਨੇ। ਸਾਈ ਇਸ ਕਰਕੇ ਬਹੁਤ ਬਹੁਤ ਸਾਰੇ ਵੋਟਰਾਂ ਅਤੇ ਸੱਜਣਾ ਦਾ, ਜਿਨ੍ਹਾਂ ਨੇ ਦਿਲਾਂ ਧੰਨਵਾਦ ਜ਼ੋਰ ਲਾਇਆ ਅਤੇ ਹਰ ਇੱਕ ਟਾਈਮ ਤੇ ਚਰਨ ਸਿੰਘ ਚੰਨੀ ਨਾਲ ਖੜੇ ਅਤੇ ਕਾਂਗਰਸ ਪਾਰਟੀ ਨਾਲ ਮੋਢੇ ਨਾਲ ਮੋਢਾ ਲਾ ਕੇ ਜੁੜੇ। ਅੱਜ ਉਹਨਾਂ ਨੇ ਬਾਬਾ ਸਾਹਿਬ ਦੇ ਸੰਵਿਧਾਨ ਅਤੇ ਗੁਰੂ ਰਵਿਦਾਸ ਮਹਾਰਾਜ ਦੇ ਜਿਹੜੇ ਰਚਨਾਵਾਂ ਉਹਨਾਂ ਵਿੱਚ ਆਸਥਾ ਪ੍ਰਗਟ ਕੀਤੀ ਹੈ। ਅਸੀਂ ਉਹਨਾਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਨੇ ਆ। ਇੱਕ ਵਾਰੀ ਫੇਰ ਮੈਂ ਉਸ ਝੂਠ ਨੂੰ ਕਾਂਗਰਸ ਦੀ ਜਿਹੜੀ ਗਈ ਹੈ, ਸੁਨੀਲ ਜਾਖੜ ਨੂੰ ਕਹਿਣਾ ਚਾਹੁੰਦਾ ਵੀ ਆਪਣਾ ਸਿਰ ਚੈੱਕ ਕਰ ਲੈ, ਜਿਹੜੀਆਂ ਜੁੱਤੀਆਂ ਤੇਰੇ ਤੇ ਸਿਰ ਤੇ ਵੱਜੀਆਂ, ਕਿ ਸਿਰ ਪੋਲਾ ਤੇ ਨਹੀਂ ਪੈ ਗਿਆ। ਬਹੁਤ ਬਹੁਤ ਧੰਨਵਾਦ kranti TV ਦਾ ਜੀ।